ਸਤਿ ਸ੍ਰੀ ਅਕਾਲ ਦੋਸਤੋ, ਮੈਂ ਬਜਰੰਗੀ ਪਾਂਡੇ ਤੇ ਤੁਸੀਂ ਦੇਖ ਰਹੇ ਹੋ GBC UPDATE. ਆਓ ਨਜ਼ਰ ਦਿੰਦੇ ਹਾਂ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ। ਦੱਸਦੇ ਚਲੀਏ ਕਿ ਇੰਤਕਾਲ ਨਿਪਟਾਰੇ ਲਈ ਪੰਜਾਬ ਭਰ 'ਚ ਲਗਾਏ ਗਏ ਤਹਿਸੀਲਾਂ ਵਿੱਚ ਪੰਜਾਬ ਦੇ ਮਾਲ ਮੰਤਰੀ ਪੰਡਿਤ ਮੋਹਨ ਸ਼ੰਕਰ ਜਿੰਪਾ ਨੇ ਤੂਫਾਨੀ ਦੌਰਾ ਕੀਤਾ। ਇਸ ਦੌਰਾਨ ਉਹਨਾਂ ਨੇ ਅਧਿਕਾਰੀਆਂ ਨੂੰ ਲੋਕਾਂ ਦੇ ਸਮੱਸਿਆਵਾਂ ਦੀ ਮੌਕੇ ਤੇ ਨਿਪਟਾਰਾ ਕਰਨ ਦੇ ਆਦੇਸ਼ ਦਿੱਤੇ। ਰੈਸਲਰ ਖਲੀ ਦਾ ਅਨੋਖਾ ਫੈਨ ਆਪਣੇ ਪੂਰੇ ਸਰੀਰ ਤੇ 4 ਲੱਖ ਦੇ ਖਲੀ ਦੇ ਬਣਾਏ ਹੈ ਟੈਟੂ। ਜੀ ਹਾਂ, ਖਲੀ ਨੂੰ ਮੰਨਦਾ ਹੈ ਭਗਵਾਨ, ਕਹਿੰਦਾ ਮੈਂ ਖਲੀ ਦਾ ਹੀ ਬਣਾਉਂਗਾ ਮੰਦਰ।
ਵਿਆਹ ਕਰਾ ਲੈ ਪਹਿਲੇ। ਮੈਂ ਨਹੀਂ, ਵਿਆਹ ਨਹੀਂ ਕਰਾਉਣਾ। ਮੈਂ ਬਹੁਤ ਜੱਫੀਆਂ ਪਾਦਾ, ਮੈਂ ਬੈਠਾ ਪਤਾ ਉਹਦੇ ਪੈਰਾਂ 'ਚ, ਕਹਿੰਦਾ ਪੈਰਾਂ 'ਚ ਨਹੀਂ ਬੈਠਣਾ, ਮੇਰੇ ਬਰਾਬਰ ਬੈਠ। ਮੈਨੂੰ ਚੱਕ ਕੇ ਬਰਾਬਰ ਬਿਠਾ ਲਿਆ। ਮੈਂ ਨਹੀਂ, ਮੈਂ ਬਰਾਬਰ ਨਹੀਂ ਬੈਠਣਾ।
ਤੁਸੀਂ ਖਲੀ ਦਾ ਕਿਆ ਬਣਾਉਣਾ, ਕਿੱਥੇ ਬਣਾਉਣਾ ਮੰਦਿਰ?
ਹੈਗੀ ਜਗ੍ਹਾ ਹੈਗੀ ਘਰੀ ਸਾਡੇ ਦੋ ਕਨਾਲ, ਉੱਥੇ ਬਣਾਉਣਾ ਗ੍ਰੇਟ ਖਲੀ ਮੰਦਰ, ਬਸ ਇਹੀ ਬਣਾਉਣਾ ਹੁਣ।
ਕ੍ਰਿਸ਼ਨ ਲਾਲ ਜਾਂਦਲਾ।
ਕ੍ਰਿਸ਼ਨ ਲਾਲ ਜੀ, ਇਸ ਇਲਾਕੇ ਤੋਂ ਹੀ ਰਹਿਣ ਵਾਲੇ ਹੋ।
ਹਾਂਜੀ।
ਬੜੀ ਵੱਡੀ ਗੱਲ ਹੈ, ਇੱਕ ਇਹੋ ਜਿਹੀ ਦੀਵਾਨਗੀ ਨਜ਼ਰ ਆਈ ਸਾਨੂੰ, ਢਾਬਾ ਨਜ਼ਰ, ਬੰਦੇ ਨੇ 4 ਲੱਖ ਰੁਪਏ ਸੀਟ ਤੇ ਲਾ ਲਏ, ਹੁਣ ਮੰਦਿਰ ਬਣਾਉਣ ਨੂੰ ਕਹਿੰਦਾ ਗਰੀਬ ਦਾ। ਗਰੀਬ ਹੋਣ ਦੇ ਬਾਵਜੂਦ ਪਹਿਲਾਂ ਕਿੱਦਾਂ ਲੱਗਦਾ ਤੁਹਾਨੂੰ ਇਸ ਇਲਾਕੇ ਦਾ ਰਹਿਣ ਕਰਕੇ?
ਦੇਖੋ ਜੀ, ਜਿਹੜੀ ਇਹੋ ਜਿਹੀ ਦੀਵਾਨਗੀ ਹੈ ਉਹ ਅਸੀਂ ਪਹਿਲੀ ਵਾਰ ਦੇਖੀ। ਇੱਕ ਬੰਦਾ ਜਿਹੜਾ ਬਹੁਤਾ ਅਮੀਰ ਵੀ ਹੈ ਨਹੀਂ, ਇੱਕ ਛੋਟਾ ਜਿਹਾ ਢਾਬਾ ਕਰਕੇ ਉਹਨਾਂ ਆਪਣੇ ਸਰੀਰ ਤੇ ਤਕਰੀਬਨ 4 ਲੱਖ ਦੇ ਟੈਟੂ ਜਿਹੜੇ ਆ ਛਪਾਏ, ਤੇ ਉਹ ਬੰਦਾ ਖਲੀ ਦਾ ਐਡਾ ਬੜਾ ਦੀਵਾਨਾ ਏ ਕਿ ਅਸੀਂ ਸੁਣਿਆ ਕਿ ਇਸ ਤੋਂ ਬਾਅਦ ਉਹ ਹੁਣ ਖਲੀ ਦਾ ਇੱਕ ਮੰਦਰ ਬਣਾ ਰਿਹਾ।
ਜਿਸ ਦੇਸ਼ ਦੇ ਵਿੱਚ ਇੱਕ ਦਰਜਨ ਕੇਲੇ ਦੇ ਨਾਲ ਦਰਜਨ ਭਰ ਲੋਕ ਫੋਟੋਆਂ ਖਿਚਵਾ ਲੈਂਦੇ ਹਨ, ਉੱਥੇ ਹੀ ਪੰਜਾਬ ਦੇ ਗੁਰਦਾਸਪੁਰ ਤੋਂ ਇੱਕ ਵੀਡੀਓ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਮੁਖੌਟੇ ਲਾ ਕੇ ਸੇਵਾ ਕਰਦੇ ਨਜ਼ਰ ਆ ਰਹੇ ਨੇ ਕੁਝ ਨੌਜਵਾਨ।
ਕਿੰਨੀਆਂ ਕੁ ਅਸੀਸਾਂ ਦਿੰਦੇ ਨੇ ਤੁਹਾਨੂੰ?
ਬਹੁਤ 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 ਹੀ ਪ੍ਰਮਾਤਮਾ ਦਾ ਕਹਿੰਦੇ ਕਿ ਤੁਹਾਨੂੰ ਮਿਹਰ ਕਰੇ, ਬੜੇ ਅਸੀਸਾਂ ਦਿੰਦੇ।
ਕਿੰਨੇ ਲੋਕ ਆ ਤੁਹਾਡੇ ਗਰੁੱਪ ਦੇ ਵਿੱਚ ਜਿਹੜੇ?
ਆਪਾਂ ਆ 6-7 ਜਣੇ ਆ ਜੀ ਟੀਮ ਸਾਡੀ। ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ। ਫਿਰ ਤਾਂ ਜਿੱਦਾਂ ਰਾਜਨ ਭਾਈ ਆ, ਉਹ ਸਾਨੂੰ ਕਦੀ ਕੋਈ ਬੰਦਾ ਲੈ ਆਉਂਦਾ, ਕਦੀ ਕੋਈ ਬੰਦਾ। ਸਾਰੇ ਨਾਂ ਤੇ ਸੇਵਾ ਲਾਈ ਉਹਨਾਂ ਨੇ, ਡਿਊਟੀ ਲੱਗੀ ਸਾਡੀ ਪ੍ਰਮਾਤਮਾ ਵੱਲੋਂ, ਭਾਜੀ ਵੱਲੋਂ, ਤੇ ਉਸ ਤਰ੍ਹਾਂ ਕਰ ਰਹੇ ਹਾਂ ਆਪਾਂ।
ਕਿਹੜੀ ਸੁਸਾਇਟੀ ਹੈ?
ਇਹ ਲਵ ਕੁਸ਼ ਸਾਡੀ।
ਕੀ ਕੰਮ ਕਰਦੀ ਹੈ?
ਇਹ ਸਰ ਵੈਸੇ ਜਿਹੜੇ ਬੰਦੇ ਨਸ਼ੇ ਦੀ ਦਲਦਲ 'ਚ ਫਸੇ ਹੋਏ ਨੇ ਜਾਂ ਕੋਈ ਵੀ ਮਤਲਬ ਕਿਸੇ ਨੂੰ ਲੋੜ ਆ ਜਾਂ ਲੋੜਵੰਦ ਬੰਦੇ ਨੂੰ ਆ, ਉਹਨਾਂ ਦਾ ਮਤਲਬ ਭਲਾ ਕਰੀਦਾ। ਵੀ ਕਰਨਾ ਅਸੀਂ ਜਿਹੜੇ ਗਰੀਬ ਮਤਲਬ ਆਹ ਸਾਨੂੰ ਪ੍ਰਮਾਤਮਾ ਨੇ ਸੇਵਾ ਬਖਸ਼ੀ ਆ ਤੇ ਅਸੀਂ ਸੇਵਾ ਕਰਨ ਦੇ ਆ ਕਿ ਬੂਟ ਜਰਾਬਾਂ ਸਾਡੇ ਮਨ 'ਚ ਆਇਆ ਕਿ ਨਹੀਂ ਯਾਰ ਠੰਡ ਬਹੁਤ ਆ, ਠੰਡ ਪੈਣ ਡਈ ਆ, ਤੇ ਜਿਹੜਾ ਗਰੀਬ ਬੰਦਿਆਂ ਨੂੰ ਜਿਹੜੇ ਆ ਮਤਲਬ ਬੱਚੇ ਆ ਜਾਂ ਕੋਈ ਵੀ ਮਿਲਦਾ ਉਹਨਾਂ ਨੂੰ ਅਸੀਂ ਦੇਈਦੇ ਆ। ਜਦੋਂ ਦੀ ਭਾਜੀ ਇਹ ਠੰਡ ਪੈਣੀ ਸ਼ੁਰੂ ਹੋਈ ਨਾ ਬਹੁਤ ਜ਼ਿਆਦਾ, ਉਦੋਂ ਤੋਂ ਸ਼ੁਰੂ ਕੀਤਾ ਅਸੀਂ।
ਕੀ ਕੀ ਦਿੰਦੇ ਹੋ ਫਿਰ ਗਰੀਬਾਂ ਨੂੰ?
ਅਸੀਂ ਜਰਾਬਾਂ, ਬੂਟ, ਇਹੋ ਛੋਟੇ ਬੱਚਿਆਂ ਨੂੰ ਬੂਟ ਜਾਂ ਉਹਨਾਂ ਦੇ ਛੋਟੇ ਬੱਚਿਆਂ ਦੇ ਬੂਟ।
ਇੱਕੋ ਹੀ ਜਗ੍ਹਾ ਦਿੱਤੇ ਜਾਂਦੇ ਕਿ ਸ਼ਹਿਰ?
ਨਹੀਂ ਨਹੀਂ, ਸ਼ਹਿਰ ਦੇ ਵੱਖੋ ਵੱਖ ਏਰੀਏ 'ਚ, ਅੱਜ ਇੱਥੇ ਆ, ਕੱਲ੍ਹ ਕਿਤੇ ਆ, ਕੱਲ੍ਹ ਕਿਤੇ ਆ, ਏਦਾਂ ਲੱਭ ਲੱਭ ਕੇ ਮਤਲਬ ਕਰੀਦੀ ਆ।
ਜਿਨ੍ਹਾਂ ਨੂੰ ਲੋੜਵੰਦ ਹੈ ਜੀ।
ਜਿਹੜੇ ਲੋੜਵੰਦ ਆ, ਹਾਂਜੀ, ਲੋੜਵੰਦ ਆ ਜਿਹੜੇ ਆਪ ਲੱਭੀ ਦੇ ਆ ਕਿ।
ਖਤਰਨਾਕ ਚਾਈਨਾ ਡੋਰ ਦੇ 105 ਗੱਟੂਆਂ ਸਮੇਤ ਇੱਕ ਵਿਅਕਤੀ ਨੂੰ ਪੁਲਿਸ ਨੇ ਕੀਤਾ ਕਾਬੂ। ਕੀ ਕੁਝ ਕਹਿ ਰਹੇ ਨੇ, ਸੁਣੋ। ਖਤਰਨਾਕ ਚਾਈਨਾ ਡੋਰ ਤੇ ਗੱਟੂਆਂ ਸਮੇਤ ਬਟਾਲਾ ਪੁਲਿਸ ਦੀ ਅਰਬਨ ਅਸਟੇਟ ਪੁਲਿਸ ਚੌਂਕੀ ਦੀ ਟੀਮ ਵੱਲੋਂ ਏਐਸਆਈ ਬਲਦੇਵ ਸਿੰਘ ਦੀ ਅਗਵਾਈ ਹੇਠ ਮੁਖਬਰ ਖਾਸ ਦੀ ਇਤਲਾਹ ਤੇ ਉਮਰਪੁਰਾ ਚੌਂਕ ਵਿੱਚ ਸਥਿਤ ਇੱਕ ਦੁਕਾਨਦਾਰ ਦੇ ਘਰ ਅੰਦਰੋਂ ਚਾਈਨਾ ਡੋਰ ਦੇ 105 ਗੱਟੂ ਬਰਾਮਦ ਹੋਏ। ਦੁਕਾਨਦਾਰ ਨੂੰ ਕਾਬੂ ਕੀਤਾ ਗਿਆ। 188 ਧਾਰਾ ਤਹਿਤ ਕੇਸ ਦਰਜ ਕਰ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਗ੍ਰਹਿ ਮੰਤਰਾਲੇ ਵੱਲੋਂ ਦਿੱਲੀ ਦੇ ਹਸਪਤਾਲਾਂ 'ਚ ਘਟੀਆ ਦਵਾਈਆਂ ਦੀ ਸਪਲਾਈ ਸੰਬੰਧੀ ਸੀਬੀਆਈ ਜਾਂਚ ਦੇ ਆਦੇਸ਼। ਕੁਝ ਦਵਾਈਆਂ ਸਰਕਾਰੀ ਤੇ ਨਿੱਜੀ ਦੋਵੇਂ ਲੈਬ ਟੈਸਟਾਂ 'ਚ ਹੋ ਗਈਆਂ ਸਨ ਫੇਲ। ਦੱਸਦੇ ਚੱਲੀਏ ਕਿ ਦਿੱਲੀ ਦੇ ਸਰਕਾਰੀ ਹਸਪਤਾਲਾਂ 'ਚ ਖਰਾਬ ਜਾਂ ਗੈਰ ਮਿਆਰੀ ਦਵਾਈਆਂ ਮਿਲਣ ਦੇ ਮਾਮਲੇ 'ਚ ਵੱਡੀ ਕਾਰਵਾਈ ਹੋਈ ਹੈ। ਜੀ ਹਾਂ, ਦਿੱਲੀ ਸਰਕਾਰ ਹਸਪਤਾਲਾਂ 'ਚ ਖਰਾਬ ਗੁਣਵੱਤਾ ਦੀਆਂ ਦਵਾਈਆਂ ਮਿਲਣ ਦੇ ਮਾਮਲੇ ਦੀ ਜਾਂਚ ਸੀਬੀਆਈ ਵੱਲੋਂ ਕੀਤੀ ਜਾਵੇਗੀ। ਗ੍ਰਹਿ ਮੰਤਰਾਲੇ ਨੇ ਇਸ ਮਾਮਲੇ ਦੀ ਸੀਬੀਆਈ ਜਾਂਚ ਕਰਵਾਉਣ ਨੂੰ ਮਨਜ਼ੂਰੀ ਦੇ ਦਿੱਤੀ ਹੈ। ਦੱਸਣਯੋਗ ਹੈ ਕਿ ਬੀਤੇ ਦਿਨੀ ਦਿੱਲੀ ਦੇ ਉਪ ਰਾਜਪਾਲ ਦਫ਼ਤਰ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਦਿੱਲੀ ਸਰਕਾਰ ਦੇ ਹਸਪਤਾਲਾਂ 'ਚ ਖਰਾਬ ਗੁਣਵੱਤਾ ਦੀਆਂ ਦਵਾਈਆਂ ਮਿਲ ਰਹੀਆਂ ਹਨ ਤੇ ਹਸਪਤਾਲ ਵਿੱਚ ਜਾਂਚ ਦੌਰਾਨ 10% ਨਮੂਨੇ ਫੇਲ ਸਾਬਿਤ ਹੋਏ ਹਨ। ਇਸ ਤੋਂ ਬਾਅਦ ਉਪ ਰਾਜਪਾਲ ਵਿਨੈ ਕੁਮਾਰ ਸਕਸੈਨਾ ਨੇ ਇਸ ਪੂਰੇ ਮਾਮਲੇ ਦੀ ਸੀਬੀਆਈ ਜਾਂਚ ਦੀ ਸਿਫਾਰਿਸ਼ ਕੀਤੀ ਸੀ। ਰਾਜਪਾਲ ਨੇ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਸਜ਼ਾ ਮਿਲਣ ਦੇ ਬਾਵਜੂਦ ਵਿਧਾਇਕ ਰੱਖਣ ਸੰਬੰਧੀ ਮੰਗਿਆ ਜਵਾਬ। ਜੀ ਹਾਂ, ਗਣਤੰਤਰ ਦਿਵਸ ਤੇ ਝੰਡਾ ਲਹਿਰਾਉਣ ਤੇ ਵੀ ਇਤਰਾਜ਼ ਉਠਾਇਆ। ਰਾਜਪਾਲ ਨੇ ਦੱਸਿਆ ਸੁਪਰੀਮ ਕੋਰਟ ਦੇ ਹੁਕਮਾਂ ਦੀ ਪਾਲਣਾ ਨਾ ਕਰਨ ਦਾ ਸੰਗੀਨ ਮਾਮਲਾ। ਜੀ ਹਾਂ, ਦੱਸਦੇ ਚੱਲੀਏ, ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਅਦਾਲਤ ਵੱਲੋਂ 2 ਸਾਲ ਦੀ ਸਜ਼ਾ ਹੋਣ ਦੇ ਬਾਵਜੂਦ ਉਹਨਾਂ ਨੂੰ ਵਿਧਾਇਕ ਵਜੋਂ ਕਾਇਮ ਰੱਖਣ ਅਤੇ ਗਣਤੰਤਰ ਦਿਵਸ ਮੌਕੇ ਉਹਨਾਂ ਵੱਲੋਂ ਸਰਕਾਰ ਦੀ ਤਰਫੋਂ ਝੰਡਾ ਲਹਿਰਾਉਣ ਦੀ ਕਾਰਵਾਈ ਨੂੰ ਸੁਪਰੀਮ ਕੋਰਟ ਦੇ ਹੁਕਮਾਂ ਦੀ ਪਾਲਣਾ ਨਾ ਕਰਨ ਦਾ ਸੰਗੀਨ ਮਾਮਲਾ ਕਰਾਰ ਦਿੰਦਿਆਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਇਸ ਸਾਰੇ ਮਾਮਲੇ ਦੀ ਰਿਪੋਰਟ ਮੰਗੀ ਹੈ। ਮੁੱਖ ਮੰਤਰੀ ਨੂੰ ਅੱਜ ਲਿਖੇ ਇੱਕ ਪੱਤਰ ਵਿੱਚ ਰਾਜਪਾਲ ਨੇ ਕਿਹਾ, ਉਹਨਾਂ ਨੂੰ ਇਸ ਮਾਮਲੇ ਵਿੱਚ ਇੱਕ ਬਿਨੈ ਪੱਤਰ ਪ੍ਰਾਪਤ ਹੋਇਆ ਹੈ, ਜਿਸ ਅਨੁਸਾਰ ਅਮਨ ਅਰੋੜਾ ਨੂੰ 21 ਦਸੰਬਰ 2023 ਨੂੰ ਇੱਕ ਅਦਾਲਤ ਵੱਲੋਂ 2 ਸਾਲ ਦੀ ਸਜ਼ਾ ਸੁਣਾਈ ਗਈ ਸੀ, ਜਿਸ ਤੇ ਅਜੇ ਤੱਕ ਕਿਸੇ ਵੀ ਉੱਪਰੀ ਅਧਿਕਾਰਿਤ ਅਦਾਲਤ ਵੱਲੋਂ ਰੋਕ ਨਹੀਂ ਲਗਾਈ ਗਈ। ਰਾਜਪਾਲ ਨੇ ਪੱਤਰ ਵਿੱਚ ਸਪਸ਼ਟ ਕੀਤਾ ਕਿ ਸੁਪਰੀਮ ਕੋਰਟ ਦੇ ਫੈਸਲੇ ਅਨੁਸਾਰ 2 ਸਾਲ ਜਾਂ ਉਸ ਤੋਂ ਵੱਧ ਸਜ਼ਾ ਮਿਲਣ ਤੇ ਵਿਧਾਇਕ ਦੀ ਵਿਧਾਨ ਸਭਾ ਦੀ ਮੈਂਬਰਸ਼ਿਪ ਖਤਮ ਹੋ ਜਾਂਦੀ ਹੈ। ਸ਼੍ਰੋਮਣੀ ਕਮੇਟੀ ਦੀ ਕਾਰਜਕਾਰਨੀ ਕਮੇਟੀ ਦੀ ਇਕੱਤਰਤਾ 'ਚ ਲਏ ਅਹਿਮ ਫੈਸਲੇ। ਭਾਈ ਰਾਜੋਆਣਾ ਤੇ ਬੰਦੀ ਸਿੰਘਾਂ ਤੇ ਮਾਮਲੇ 'ਚ ਫੈਸਲਾ ਲੈਣ ਲਈ 27 ਤੱਕ ਮਿਲਿਆ ਸਮਾਂ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਪ੍ਰਧਾਨਗੀ ਹੇਠ ਅੱਜ ਇੱਥੇ ਹੋਈ ਕਾਰਜਕਾਰਨੀ ਕਮੇਟੀ ਦੀ ਇਕੱਤਰਤਾ ਵਿੱਚ ਕੀਤੀ ਅਪੀਲ ਦੇ ਮੱਦੇਨਜ਼ਰ ਉਹਨਾਂ ਨੇ ਸਮਾਂ 27 ਜਨਵਰੀ ਤੱਕ ਵਧਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਪੰਜ ਮੈਂਬਰੀ ਕਮੇਟੀ ਸੰਜੀਦਗੀ ਨਾਲ ਕਾਰਜਸ਼ੀਲ ਹੈ ਅਤੇ ਆਸ ਹੈ ਕਿ ਜਲਦ ਹੀ ਕੇਂਦਰ ਸਰਕਾਰ ਨਾਲ ਗੱਲਬਾਤ ਹੋਵੇਗੀ। ਉਹਨਾਂ ਨੇ ਦੱਸਿਆ ਕਿ ਗੁਰਦੁਆਰਾ ਸਾਹਿਬਾਨ ਅੰਦਰ ਗੁਰਬਾਣੀ ਪ੍ਰਸਾਰਣ ਨੂੰ ਆਪਣੇ ਵੈਬ ਚੈਨਲ, YouTube ਅਤੇ ਫੇਸਬੁੱਕ ਆਦਿ ਤੇ ਚਲਾਉਣ ਨੂੰ ਵੀ ਪ੍ਰਵਾਨਗੀ ਦਿੱਤੀ ਗਈ ਹੈ। ਸ੍ਰੀ ਹਰਿਮੰਦਰ ਸਾਹਿਬ ਵਿਖੇ ਆਧੁਨਿਕ ਤਕਨੀਕ ਦਾ ਸਾਊਂਡ ਸਿਸਟਮ ਲਗਾਇਆ ਜਾਵੇਗਾ।
ਉਹਨਾਂ ਨੇ ਦੱਸਿਆ ਕਿ ਸ਼ਹੀਦ ਭਾਈ ਰਾਜੋਆਣਾ ਤੇ ਬੰਦੀ ਸਿੰਘਾਂ ਦੇ ਮਾਮਲੇ 'ਚ ਸਮੇਤ ਹੋਰ ਕਈ ਅਹਿਮ ਪੰਥਕ ਮਾਮਲਿਆਂ ਸੰਬੰਧੀ ਵੀ ਵਿਚਾਰ ਕੀਤੀਆਂ ਗਈਆਂ। ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਬਲਵੰਤ ਸਿੰਘ ਨੰਦਗੜ੍ਹ ਨਹੀਂ ਰਹੇ। ਸ੍ਰੀ ਮੁਕਤਸਰ ਸਾਹਿਬ ਤੋਂ ਵੱਡੀ ਖਬਰ ਆ ਰਹੀ ਹੈ। ਜੀ ਹਾਂ, ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਬਲਵੰਤ ਸਿੰਘ ਨੰਦਗੜ੍ਹ ਕੱਲ ਸਵੇਰੇ ਸਦੀਵੀ ਵਿਛੋੜਾ ਦੇ ਗਏ। ਕਰੀਬ 80 ਵਰ੍ਹਿਆਂ ਦੇ ਸਨ ਤੇ ਕੁਝ ਸਮੇਂ ਤੋਂ ਬਿਮਾਰ ਚੱਲ ਰਹੇ ਸਨ। ਉਹਨਾਂ ਦਾ ਕੱਲ ਸ਼ਾਮ 4 ਵਜੇ ਉਹਨਾਂ ਦੇ ਫਾਰਮ ਹਾਊਸ ਬੁੜਾ ਗੁੱਜਰ ਰੋਡ ਸ੍ਰੀ ਮੁਕਤਸਰ ਸਾਹਿਬ ਵਿਖੇ ਅੰਤਿਮ ਸੰਸਕਾਰ ਕੀਤਾ ਗਿਆ। ਮ੍ਰਿਤਕ ਦੇਹ ਨੂੰ ਅਗਨੀ ਜਥੇਦਾਰ ਨੰਦਗੜ੍ਹ ਦੇ ਸੁਪੁੱਤਰ ਸ਼ਿਵਰਾਜ ਸਿੰਘ ਨੰਦਗੜ੍ਹ, ਜੇਲ੍ਹ ਸੁਪਰਡੈਂਟ ਲੁਧਿਆਣਾ, ਐਸਪੀ, ਦਮਾਦ ਜਥੇਦਾਰ ਪ੍ਰਗਟ ਸਿੰਘ ਤੇ ਭੋੜੀਪੁਰਾ ਮੁੱਖ ਸੇਵਾਦਾਰ ਦਸਤਾਰ ਫੈਡਰੇਸ਼ਨ ਅਤੇ ਪੋਤਰੇ ਹਰਗੁਰਨੂਰ ਸਿੰਘ ਵੱਲੋਂ ਦਿੱਤੀ ਗਈ। ਇਸ ਤੋਂ ਪਹਿਲਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਜਗਤਾਰ ਸਿੰਘ ਵੱਲੋਂ ਅਰਦਾਸ ਕੀਤੀ ਗਈ। ਇਸ ਮੌਕੇ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਸ਼ਾਮਿਲ ਹੋ ਕੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਤੇ ਕਿਹਾ ਕਿ ਉਹਨਾਂ ਦੀਆਂ ਸਿੱਖ ਕੌਮ ਲਈ ਨਿਭਾਈਆਂ ਸੇਵਾਵਾਂ ਨੂੰ ਭੁਲਾਇਆ ਨਹੀਂ ਜਾ ਸਕਦਾ। ਅਦਾਲਤ ਨੇ ਸੁਖਪਾਲ ਸਿੰਘ ਖਹਿਰਾ ਨੂੰ ਨਿਆਇਕ ਹਿਰਾਸਤ 'ਚ ਭੇਜਿਆ। ਜੀ ਹਾਂ, ਦੱਸਦੇ ਚੱਲੀਏ ਕਿ ਹਲਕਾ ਭੁਲੱਥ ਤੋਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਵਿਰੁੱਧ ਥਾਣਾ ਸੁਭਾਨਪੁਰ ਵਿਖੇ ਦਰਜ ਹੋਏ ਮਾਮਲੇ ਸੰਬੰਧੀ ਅੱਜ ਉਹਨਾਂ ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਖਤਮ ਹੋਣ ਉਪਰੰਤ ਪੁਲਿਸ ਟੀਮਾਂ ਨੇ ਸਿਵਲ ਹਸਪਤਾਲ ਤੋਂ ਮੈਡੀਕਲ ਕਰਵਾ ਕੇ ਉਹਨਾਂ ਨੂੰ ਬਾਅਦ ਦੁਪਹਿਰ ਐਡੀਸ਼ਨਲ ਜੱਜ ਸੀਨੀਅਰ ਡਿਵੀਜ਼ਨ ਸੁਰਪ੍ਰੀਤ ਕੌਰ ਦੀ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੇ ਪੁਲਿਸ ਨੇ ਖਹਿਰਾ ਦੇ 5 ਦਿਨ ਦੇ ਹੋਰ ਪੁਲਿਸ ਰਿਮਾਂਡ ਦੀ ਮੰਗ ਕੀਤੀ, ਪਰ ਖਹਿਰਾ ਵੱਲੋਂ ਪੇਸ਼ ਹੋਏ ਵਕੀਲਾਂ ਨੇ ਪੁਲਿਸ ਰਿਮਾਂਡ ਦਾ ਵਿਰੋਧ ਕੀਤਾ ਤੇ ਬਚਾਅ ਪੱਖ ਦੇ ਤੱਥਾਂ ਨੂੰ ਦੇਖਦੇ ਹੋਏ ਅਦਾਲਤ ਨੇ ਖਹਿਰਾ ਨੂੰ 14 ਦਿਨਾਂ ਲਈ ਨਿਆਇਕ ਹਿਰਾਸਤ ਵਿੱਚ ਮੁੜ ਨਾਭਾ ਜੇਲ੍ਹ ਭੇਜ ਦਿੱਤਾ। ਖਹਿਰਾ ਦੀ ਅਦਾਲਤ ਵਿੱਚ ਪੇਸ਼ੀ ਤੋਂ ਪਹਿਲਾਂ ਸਾਬਕਾ ਕੇਂਦਰੀ ਮੰਤਰੀ ਬਲਵੰਤ ਸਿੰਘ ਰਾਮੂਵਾਲੀਆ, ਕਾਂਗਰਸੀ ਵਿਧਾਇਕ ਵਿਕਰਮ ਚੌਧਰੀ ਫਿਲੌਰ, ਕਾਂਗਰਸ ਵਿਧਾਇਕ ਰਾਜਕੁਮਾਰ ਚੱਬੇਵਾਲ ਤੇ ਸਾਬਕਾ ਵਿਧਾਇਕ ਨਵਤੇਜ ਸਿੰਘ ਚੀਮਾ ਤੋਂ ਇਲਾਵਾ ਹੋਰ ਆਗੂ ਵੀ ਅਦਾਲਤ ਕੰਪਲੈਕਸ ਵਿੱਚ ਪਹੁੰਚੇ। ਆਪਣੇ ਸਮਰਥਕਾਂ ਨੂੰ ਮਿਲਦੇ ਹੋਏ ਖਹਿਰਾ ਨੇ ਕਿਹਾ ਕਿ ਉਹ ਚੜ੍ਹਦੀ ਕਲਾ ਵਿੱਚ ਹਨ ਤੇ ਜੇਲ੍ਹ ਤੋਂ ਬਾਹਰ ਆ ਕੇ ਪੰਜਾਬ ਦੇ ਮੁੱਦੇ ਚੁੱਕਦੇ ਰਹਿਣਗੇ। ਮਹਿੰਦਰ ਸਿੰਘ ਧੋਨੀ ਨੇ 16 ਕਰੋੜ ਦੀ ਧੋਖਾਧੜੀ ਮਾਮਲੇ 'ਚ ਕਾਰੋਬਾਰੀ ਭਾਈਵਾਲਾਂ ਖਿਲਾਫ ਕੇਸ ਦਰਜ ਕਰਵਾਇਆ ਹੈ। ਜੀ ਹਾਂ, ਦੱਸਦੇ ਚੱਲੀਏ, ਭਾਰਤੀ ਟੀਮ ਦੇ ਸਾਬਕਾ ਕਪਤਾਨ ਐਮਐਸ ਧੋਨੀ ਨੇ ਆਪਣੇ ਦੋ ਪੁਰਾਣੇ ਕਾਰੋਬਾਰੀ ਭਾਈਵਾਲਾਂ ਖਿਲਾਫ ਅਪਰਾਧਿਕ ਕੇਸ ਦਰਜ ਕਰਵਾਇਆ ਹੈ, ਜਿਸ 'ਚ ਦਾਅਵਾ ਕੀਤਾ ਗਿਆ ਹੈ ਕਿ ਉਹਨਾਂ ਨੂੰ ਕ੍ਰਿਕਟ ਅਕੈਡਮੀ ਖੋਲ੍ਹਣ ਦਾ ਕੰਟਰੈਕਟ ਮਿਲਣਾ ਸੀ, ਪਰ ਉਹਨਾਂ ਨੂੰ ਨਹੀਂ ਦਿੱਤਾ ਗਿਆ ਤੇ 16 ਕਰੋੜ ਦੇ ਕਰੀਬ ਹੜੱਪ ਲਏ ਗਏ। ਧੋਨੀ ਨੇ ਅਰਕਾ ਸਪੋਰਟਸ ਐਂਡ ਮੈਨੇਜਮੈਂਟ ਲਿਮਟਿਡ ਦੇ ਮਾਹਿਰ ਦਿਵਾਕਰ ਅਤੇ ਸੋਮਿਆ ਵਿਸ਼ਵਾਸ ਦੇ ਖਿਲਾਫ ਰਾਂਚੀ ਦੀ ਇੱਕ ਅਦਾਲਤ 'ਚ ਅਪਰਾਧਿਕ ਮਾਮਲਾ ਦਰਜ ਕਰਵਾਇਆ ਹੈ। ਦਿਵਾਕਰ ਨੇ ਕਥਿਤ ਤੌਰ ਤੇ ਵਿਸ਼ਵ ਪੱਧਰ ਤੇ ਕ੍ਰਿਕਟ ਅਕੈਡਮੀ ਸਥਾਪਿਤ ਕਰਨ ਲਈ 2017 'ਚ ਧੋਨੀ ਦੇ ਨਾਲ ਇੱਕ ਸਮਝੌਤਾ ਕੀਤਾ ਸੀ। ਹਾਲਾਂਕਿ ਦਿਵਾਕਰ ਸਮਝੌਤੇ ਦੀਆਂ ਸ਼ਰਤਾਂ ਦੀ ਪਾਲਣਾ ਨਹੀਂ ਕਰ ਪਾਏ। ਸਮਝੌਤੇ ਦੀਆਂ ਸ਼ਰਤਾਂ ਦੇ ਅਨੁਸਾਰ ਅਰਕਾ ਸਪੋਰਟਸ ਫਰੈਂਚਾਈਜ਼ੀ ਟੈਕਸ ਦਾ ਭੁਗਤਾਨ ਕਰਨ ਅਤੇ ਲਾਭ ਸਾਂਝਾ ਕਰਨ ਲਈ ਪਾਬੰਦ ਸੀ, ਜਦਕਿ ਉਸਨੇ ਅਜਿਹਾ ਨਹੀਂ ਕੀਤਾ।
ਅੰਬਾਨੀ ਨੂੰ ਪਛਾੜ ਕੇ ਗੌਤਮ ਅਡਾਨੀ ਬਣੇ ਭਾਰਤ ਦੇ ਸਭ ਤੋਂ ਅਮੀਰ ਕਾਰੋਬਾਰੀ। ਅਡਾਨੀ ਸਮੂਹ ਦੇ ਚੇਅਰਮੈਨ ਗੌਤਮ ਅਡਾਨੀ ਇੱਕ ਵਾਰ ਫੇਰ ਬਲੂਮਬਰਗ ਬਿਲੀਅਨਰ ਇੰਡੈਕਸ 'ਚ ਰਿਲਾਇੰਸ ਇੰਡਸਟਰੀ ਦੇ ਚੇਅਰਮੈਨ ਮੁਕੇਸ਼ ਅੰਬਾਨੀ ਨੂੰ ਪਿੱਛੇ ਛੱਡ ਕੇ ਭਾਰਤ ਦੇ ਸਭ ਤੋਂ ਅਮੀਰ ਵਿਅਕਤੀ ਬਣ ਗਏ ਹਨ। ਗੌਤਮ ਅਡਾਨੀ ਨੇ ਸ਼ੇਅਰਾਂ 'ਚ ਆਈ ਤੇਜ਼ੀ ਦੇ ਕਾਰਨ ਵਿਸ਼ਵ ਰੈਂਕਿੰਗ 'ਚ ਟੌਪ 12 'ਚ ਆਪਣੀ ਜਗ੍ਹਾ ਬਣਾ ਲਈ ਹੈ। ਉੱਥੇ ਹੀ ਅੰਬਾਨੀ ਇੱਕ ਪਾਇਦਾਨ ਹੇਠਾਂ 13ਵੇਂ ਸਥਾਨ ਤੇ ਖਿਸਕ ਗਏ ਹਨ। ਗੌਤਮ ਅਡਾਨੀ ਦੀ ਆਮਦਨ ਇੱਕ ਸਾਲ 'ਚ 13 ਅਰਬ ਡਾਲਰ, ਕਰੀਬ 1.08 ਲੱਖ ਕਰੋੜ ਰੁਪਏ, ਵੱਧ ਕੇ 97.6 ਅਰਬ ਡਾਲਰ, ਕਰੀਬ 8.12 ਲੱਖ ਕਰੋੜ ਰੁਪਏ ਪਹੁੰਚ ਗਈ ਹੈ। ਉੱਥੇ ਮੁਕੇਸ਼ ਅੰਬਾਨੀ ਦੀ ਆਮਦਨ ਸਾਲ 665 ਅਰਬ, ਕਰੀਬ 5000 ਕਰੋੜ ਰੁਪਏ, ਵੱਧ ਕੇ 97 ਅਰਬ ਡਾਲਰ, ਕਰੀਬ 8.07 ਲੱਖ ਕਰੋੜ ਰੁਪਏ ਤੇ ਹੈ। ਜ਼ਿਕਰਯੋਗ ਹੈ ਕਿ ਇਲੈਕਟ੍ਰਿਕ ਵਾਹਨ ਕੰਪਨੀ ਟੈਸਲਾ ਦੇ ਸੀਈਓ ਐਲਨ ਮਸਕ 18.31 ਲੱਖ ਕਰੋੜ ਰੁਪਏ ਦੀ ਆਮਦਨ ਨਾਲ ਦੁਨੀਆ ਦੇ ਸਭ ਤੋਂ ਅਮੀਰ ਕਾਰੋਬਾਰੀ ਹਨ। ਜਿੱਤੇਗਾ ਪੰਜਾਬ ਦੇ ਬੈਨਰ ਥੱਲੇ ਇੱਕ ਵਿਸ਼ਾਲ ਰੈਲੀ ਨਵਜੋਤ ਸਿੱਧੂ ਦੀ ਹੁਸ਼ਿਆਰਪੁਰ ਵਿੱਚ 9 ਜਨਵਰੀ ਨੂੰ ਹਰਿਆਣਾ ਰੋਡ ਤੇ ਪੈਂਦੇ ਬਾਬਾ ਭੰਡਾਰੀ ਬੌਲੀ ਤੇ ਕਰਵਾਈ ਜਾ ਰਹੀ ਹੈ, ਜਿਸ ਸੰਬੰਧੀ ਅੱਜ ਕਾਂਗਰਸੀ ਵਰਕਰਾਂ ਨੇ ਵਿਸ਼ਵਨਾਥ ਬੰਟੀ ਦੇ ਅਗਵਾਈ 'ਚ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ। ਇਸ ਮੌਕੇ ਤੇ ਵਿਸ਼ਵਨਾਥ ਬੰਟੀ, ਗੁਰਮੀਤ ਸਿੱਧੂ, ਗੁਰਦੀਪ ਕਟੋਚ, ਕੋਆਰਡੀਨੇਟਰ ਐਸਸੀ ਡਿਪਾਰਟਮੈਂਟ ਪੰਜਾਬ, ਰਮੇਸ਼ ਡਡਵਾਲ, ਅਸ਼ਵਨੀ ਸ਼ਰਮਾ, ਪ੍ਰਧਾਨ ਇੰਟਕ, ਸੇਵਾ ਸਿੰਘ, ਬਲਵਿੰਦਰ ਭੱਟੀ, ਪ੍ਰਧਾਨ rural, Sodhi Ram, vice chairman SC department, Paramjit Timma, Ashok Kumar Lati, Nawab Hussain, Rishu Adia, Manveer Tanda, Ashok Tandon, Nonu Ori, Honey Kalia, Shubham ਆਦਿ ਮੌਜੂਦ ਸਨ।
ਹਾਂਜੀ ਸਰ, ਜਿਹੜੀ ਇਹ ਤੁਸੀਂ ਰੈਲੀ ਕਰਨ ਜਾ ਰਹੇ ਹੋ 9 ਤਰੀਕ ਨੂੰ, ਇਹਦੇ ਬਾਰੇ ਸਾਨੂੰ ਕੁਝ ਦੱਸੋ।
ਜਿਹੜੀ ਅਸੀਂ ਰੈਲੀ ਹੈ ਜੀ, ਸਰਦਾਰ ਨਵਜੋਤ ਸਿੰਘ ਸਿੱਧੂ ਜਿਹੜੇ ਪੰਜਾਬ ਦੇ ਸੀਨੀਅਰ ਲੀਡਰ ਨੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਮੰਗਲਵਾਰ 9 ਤਰੀਕ ਨੂੰ 1 ਵਜੇ ਬੌੜੀ ਬਾਬਾ ਭੰਡਾਰੀ ਦੀ ਹਰਿਆਣਾ ਰੋਡ ਦੇ ਉੱਤੇ ਕਰਵਾ ਰਹੇ ਹਾਂ ਜੀ।
ਤੇ ਸਰ, ਇਸ ਰੈਲੀ ਦਾ ਮੇਨ ਮਕਸਦ ਕੀ ਹੈ, ਸਾਨੂੰ ਇਹ ਵੀ ਦੱਸੋ।
ਇਹਦਾ ਮੇਨ ਮਕਸਦ ਇਹ ਹੈ ਕਿ ਜਿਹੜੀ ਇਹ ਭ੍ਰਸ਼ਟ ਸਰਕਾਰ ਆ, ਜੋ ਹੁਸ਼ਿਆਰਪੁਰ ਦੇ ਵਿੱਚ ਕਰਪਸ਼ਨ ਤੁਸੀਂ ਸਾਰੇ ਦੇਖ ਰਹੇ ਹੋ, ਹਰ ਮਹਿਕਮੇ ਦੇ ਵਿੱਚ ਕਰਪਸ਼ਨ ਆ, ਔਰ ਕਾਂਗਰਸ ਵਰਕਰ ਨੂੰ ਖੜ੍ਹਾ ਕਰਨਾ ਔਰ ਇਹਨਾਂ ਭ੍ਰਸ਼ਟਾਚਾਰੀ ਸਰਕਾਰ ਦੇ ਖਿਲਾਫ ਅਸੀਂ ਆਵਾਜ਼ ਬੁਲੰਦ ਕਰਨ ਲਈ।
ਤੇ ਤੁਸੀਂ ਕੀ ਸੋਚਦੇ ਹੋ, ਕਿੰਨੇ ਕੁ ਲੋਕੀ ਇਸ ਰੈਲੀ ਨਾਲ ਜੁੜ ਜਾਣਗੇ, ਕੁਝ ਦੱਸੋ ਸਾਨੂੰ।
ਇਤਿਹਾਸਕ ਰੈਲੀ ਹੋਊਗੀ ਜੀ ਔਰ ਤੁਹਾਨੂੰ ਪਤਾ ਲੱਗੂਗਾ ਕਿ ਹੁਸ਼ਿਆਰਪੁਰ ਦੇ ਵਿੱਚ ਕਾਂਗਰਸ ਨੇ ਰੈਲੀ ਕੀਤੀ ਹੈ।
ਜੀ।
ਸਰ, ਇੱਕ ਨਵੀਂ ਘਟਨਾ ਹੁਸ਼ਿਆਰਪੁਰ 'ਚ ਵਾਪਰੀ ਹੈ, ਗੋਲੀ ਕਾਂਡ।
ਜੀ।
ਸੰਜੀਵ ਚੀਨਾ ਜੀ ਨੂੰ ਦਿਨ ਦਿਹਾੜੇ ਗੋਲੀ ਮਾਰ ਦਿੱਤੀ ਜਾਂਦੀ ਹੈ ਸਵੇਰੇ ਤੜਕੇ ਸਾਰੇ।
ਜੀ।
ਕਿਸ ਤਰੀਕੇ ਨਾਲ ਦੇਖਦੇ ਹੋ ਲਾਅ ਐਂਡ ਆਰਡਰ ਨੂੰ?
ਬਹੁਤ ਮਾੜੀ ਗੱਲ ਹੈ ਜੀ ਇਹ, ਬਹੁਤ ਹੋਣਹਾਰ ਸਾਡੇ ਸਰਪੰਚ ਸਾਹਿਬ ਸੀਗੇ ਉਹ, ਔਰ ਉਹਨਾਂ ਦੇ ਬੱਚੇ ਛੋਟੇ ਛੋਟੇ ਆ। ਮੈਨੂੰ ਬੜਾ ਦੁੱਖ ਆ ਉਹਨਾਂ ਦੇ ਕਿ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ। ਥੋੜ੍ਹੇ ਦਿਨ ਪਹਿਲਾਂ ਹੀ ਮੈਨੂੰ ਮਿਲੇ ਵੀ ਸੀ ਉਹ, ਲੇਕਿਨ ਮੈਂ ਸਰਕਾਰ ਨੂੰ ਬੇਨਤੀ ਕਰਦਾ, ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹ ਜਿਹੜੇ ਮੁਲਜ਼ਮਾਂ ਨੂੰ ਜਲਦੀ ਫੜ ਕੇ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ ਇਹਨਾਂ ਨੂੰ।
ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਲਈ ਜੁੜੇ ਰਹੋ GBC UPDATE ਦੇ ਨਾਲ। ਮੈਨੂੰ ਦਿਓ ਇਜਾਜ਼ਤ, ਤਦ ਤੱਕ ਲਈ ਜੈ ਹਿੰਦ, ਜੈ ਭਾਰਤ।
दोस्तों, आपका स्काईसी ऑयल, ये ऑयल पूरा 100% नेचुरल इंग्रेडिएंट से बना हुआ है। इसके अंदर टोटल नेचुरल हर्ब्स पड़े हुए हैं, कोई केमिकल नहीं है इसमें। जरूर इसको एक बार आप यूज करें, आपके मन को शांति होगी कि आज तक ऐसा प्रोडक्ट हम लोगों ने नहीं देखा। स्काईसी ऑयल।